में गोदावरी ਦੇ ਕੰਢੇ ਡੇਰਾ किया और ਸਾਹਿਬ ਉਹਾਂ ਸੇ ਚਾਰ ਕੋਹ ਬ੍ਰਾਹਮਣ ਨਾਮ ਗ੍ਰਾਮ ਸੀ, ਜਿਸ ਦਾ ਨਾਮ ਮਗਰੋਂ ਸਤਿਗੁਰੂ ਜੀ ਨੇ ਹੀਰਾ ਘਾਟ ਰੱਖਿਆ। ਤਹਾਂ ਜਾਏ ਡੇਰਾ ਹੋਇਆ ਸਾਹਿਬ ਦਾ। ਸ਼੍ਰੀ ਸਤਿਗੁਰੂ ਜੀ ਊਹਾਂ ਚਰਨ ਧਾਰੇ। ਗੰਗਾ ਗੋਦਾਵਰੀ ਨੂੰ ਵੇਖ ਕੇ ਸਾਹਿਬ ਬੜੇ ਪ੍ਰਸੰਨ ਹੋਏ ਤੇ ਬਹਾਦਰ ਸ਼ਾਹ ਵੀ ਤਹਾਂ ਹੀ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਕਰੇ ਅਤੇ ਸਿੱਖ ਸੰਗਤਾਂ ਵੀ ਤਹਾਂ ਹੀ ਦਰਸ਼ਨਾਂ ਨੂੰ ਆਵੇ। ਕਈ ਦਿਨ ਸਾਹਿਬ ਤਹਾਂ ਹੀ ਦਰਸ਼ਨ ਦੇਤੇ ਰਹੇ ਔਰ ਸਰਬਤ ਖਾਲਸਾ ਦਰਸ਼ਨ ਕਰਤਾ ਰਹਾ। ਪੁਨਹ ਗੁਰੂ ਸਾਹਿਬ ਜੀ ਨਗੀਨਾ ਘਾਟ ਆਏ ਔਰ ਉਹਾਂ ਦੀਵਾਨ ਲਗਾਏ। ਸਾਹਿਬ ਬੈਠੇ ਦਰਸ਼ਨ ਦੇਤੇ ਹੈ ਔਰ ਸਰਬਤ ਖਾਲਸਾ ਦਰਸ਼ਨ ਕਰਤਾ ਹੈ। ਉਸ ਸਮੇਂ ਸਤਿਗੁਰੂ ਜੀ ਨੇ ਫਰਮਾਇਆ, ਜੋ ਨਾਂਦੇੜ ਕਾ ਨਾਉ ਸਤਜੁਗ ਮੈਂ ਗੋਬਿੰਦ ਨਗਰੀ ਥਾ। ਨਾਂਦੇੜ ਕੇ ਹੇਠ ਨਦੀ ਬਹਿਤੀ ਥੀ ਬਾਨ ਗੰਗਾ। ਇਹ ਸਤਜੁਗ ਮੈਂ ਸਤਲੁਦਰ ਥਾ। ਈਹਾਂ दूध की नदी बहती थी और नौ नाथ चौरासी सिद्ध इस गोबिंद नगरी बीच समाने हैं। यहाँ कुल सौ सोने के महल थे। चालीस कोस में गिरत बसदी सी। यहाँ देवतियों की जगह है और यहाँ हमारे भी तप का स्थान है। ਤਾ ਖਾਲਸੇ ਜੀ ਅਰਜ਼ ਗੁਜ਼ਾਰੀ, ਜੀ ਗਰੀਬ ਨਿਵਾਜ਼, ਉਹ ਕੌਣ ਸਾ ਤਪ ਕਾ ਅਸਥਾਨ ਹੈ? ਤਦ ਗੁਰੂ ਸਾਹਿਬ ਜੀ ਨੇ ਦਇਆ ਸਿੰਘ ਜੀ ਦੇ ਪ੍ਰਤੀ ਫਰਮਾਇਆ, ਜੋ ਅਸੀਂ ਤੀਰ ਚਲਾਵਣੇ ਹਾਂ, ਇਹ ਤੀਰ ਜਹਾਂ ਲਗੇ ਉਹ ਹਮਾਰਾ ਅਸਥਾਨ ਹੈ। ਇਹ ਕਹਿਕਰ ਸਤਿਗੁਰੂ ਜੀ ਨੇ ਤੀਰ ਚਲਾਇਆ ਔਰ ਜੋ ਤਪ ਕੇ ਚਿੰਨ੍ਹ ਸੀ ਖਾਲਸੇ ਜੀ ਦੇ ਪ੍ਰਤੀ ਵਿਖਾਏ।
ਤੇ ਹੁਕਮ ਹੋਇਆ, ਈਹਾਂ ਤੰਬੂ ਲਗਾ ਦਿਓ। ਤਾਂ ਖਾਲਸੇ ਜੀ ਤੰਬੂ ਲਗਾਏ ਦਿਆ ਔਰ ਦੀਵਾਨ ਸਜਾਇਆ ਗਿਆ। ਗੁਰੂ ਸਾਹਿਬ ਜੀ ਦਇਆ ਧਾਰ ਕੇ ਆ ਦਰਸ਼ਨ ਦੇਤੇ ਹੈ ਔਰ ਸਰਬਤ ਖਾਲਸਾ ਦਰਸ਼ਨ ਕਰਤਾ ਹੈ। ਤੋ ਸਤਿਗੁਰੂ ਜੀ ਨੇ ਫਰਮਾਇਆ, ਅਸਾਡੇ ਅਸਵਾਰੀ ਕਾ ਸਮਾਂ ਨਜ਼ਦੀਕ ਹੈ, ਜੋ ਅਸੀਂ ਪੰਚਮੀ ਦੇ ਰੋਜ਼ ਅਸਵਾਰਾ ਕਰਾਂਗੇ। ਤਾਂ ਖਾਲਸੇ ਜੀ ਅਰਦਾਸ ਕੀਤੀ, ਜੀ ਗਰੀਬ ਨਵਾਜ਼, ਖਾਲਸੇ ਨੂੰ ਕਿਸ ਦੇ ਲੜ ਲਾਏ ਹੋ? ਤਦ ਸਤਿਗੁਰੂ ਜੀ ਨੇ ਫਰਮਾਇਆ, ਖਾਲਸਾ ਅਕਾਲ ਪੁਰਖ ਕੋ ਸੌਂਪਿਆ ਹੈ, ਅਸਾਂ ਅੱਗੇ ਹੀ ਗੰਢ ਪਾਏ ਰੱਖੀ ਹੈ, ਖਾਲਸੇ ਕੇ ਸਹਾਈ ਹੈ। ਪੁਨਹ ਸਤਿਗੁਰੂ ਜੀ ਨੇ ਪੰਜ ਪੈਸੇ ਨਾਰੀਅਲ ਗੁਰੂ ਰੀਤੀ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੱਖ ਕੇ ਮੱਥਾ ਟੇਕਿਆ ਅਤੇ ਪਰਕਰਮਾ ਕੀਤੀ ਔਰ ਖਾਲਸੇ ਜੀ ਨੂੰ ਫਰਮਾਇਆ, ਤਥਾ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ GRANTH. ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਹੈ, ਖੋਜ ਸ਼ਬਦ ਮੈਂ ਲੇਹ। ਇਸ ਪ੍ਰਕਾਰ ਕਹਿ ਕਰ ਸਤਿਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਮੁਖਾਰ ਬਿੰਦ ਤੋਂ ਬਚਨ ਲਿਆ ਤਾਂ ਹੁਕਮ ਮਿਲਿਆ। ਛੰਤ ਸੂਹੀ ਮਹੱਲਾ ਪੰਜਵਾਂ। ਅਬ ਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ।
ਨਾਮ
ਮਨ ਇੱਛੇ ਸੇਈ ਫਲ ਪਾਏ, ਕਰਤੈ ਆਪ ਵਸਾਇਆ ਰਾਮ।
ਕਰਤੇ
ਇਸ ਕਰਕੇ ਸਤਿਗੁਰੂ ਜੀ ਨੇ ਇਸ ਅਸਥਾਨ ਦਾ ਨਾਮ ਅਬਚਲ ਨਗਰ ਸਾਹਿਬ ਰੱਖਿਆ। ਔਰ ਹੁਕਮ ਹੋਇਆ ਪੰਜ ਸੌ ਰੁਪਈਏ ਕਾ ਗੁਰਪੁਰਬ ਕਰੋ, ਸੌ ਰੁਪਈਏ ਕੀ ਚੰਦਨ ਲੱਕੜੀ ਲੈ ਆਓ, ਅਸੀਂ ਅੱਜ ਅਸਵਾਰਾ ਕਰਾਂਗੇ। ਖਾਲਸਾ ਸੋ ਲੈ ਆਇਆ। ਖਾਲਸੇ ਜੀ ਨੇ ਅਰਜ਼ ਕੀਤੀ, ਜੀ ਗਰੀਬ ਨਵਾਜ਼, ਪ੍ਰਸ਼ਾਦ ਤਿਆਰ ਹੈ। ਹੁਕਮ ਹੋਇਆ ਸਰਬਤ ਸੰਗਤ ਕੋ ਪ੍ਰਸ਼ਾਦ ਵਰਤਾਏ ਦਿਓ। ਤਬ ਖਾਲਸੇ ਜੀ ਪ੍ਰਸ਼ਾਦ ਵਰਤਾਏ ਦਿਆ। ਹੁਕਮ ਹੋਇਆ ਚਿਖਾ ਚੰਦਨ ਲੱਕੜੀਆਂ ਕੀ ਬਣਾਓ, ਕਨਾਤ ਚਾਰੋਂ ਤਰਫ ਘੇਰੋ, ਅਸੀਂ ਅੱਜ ਅਸਵਾਰਾ ਕਰਾਂਗੇ। ਤਾਂ ਖਾਲਸੇ ਜੀ ਨੇ ਚਿਖਾ ਬਣਾਇਆ ਔਰ ਕਨਾਤ ਘੇਰੀ। ਪੁਨਹ ਗੁਰੂ ਸਾਹਿਬ ਜੀ ਨੇ ਕੇਸੀ ਇਸ਼ਨਾਨ ਕੀਏ ਔਰ ਪੀਤ ਪੋਸ਼ਾਕ ਪਹਿਰੇ, ਕਮਰ ਕਸਾ ਕੀਏ ਔਰ ਰਾਗੀਆਂ ਸਿੰਘਾਂ ਕੇ ਪ੍ਰਤੀ ਫਰਮਾਇਆ, ਇਹ ਸ਼ਬਦ ਕਾ ਕੀਰਤਨ ਕਰੀ ਚਲੋ। ਮਾਰੂ ਮਹੱਲਾ ਪੰਜਵਾਂ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ। ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸ਼ਰਨਾਈ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੈ ਸਗਲ ਬੈਰਾਈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤ ਹੈ ਨਾ ਭਇਓ ਦੂਰਾਈ। ਸੁਖ ਸੀਤਲ ਸਰਧਾ ਸਭ ਪੂਰੀ, ਹੋਏ ਸੰਤ ਸਹਾਈ। ਪਾਵਨ ਪਤਤ ਕੀਏ ਖਿਨ ਭੀਤਰ, ਮਹਿਮਾ ਕਥਨ ਨ ਜਾਈ। ਨਿਰਭਉ ਭੈ ਸਗਲ ਭੈ ਖੋਏ, ਗੋਬਿੰਦ ਚਰਨ ਉਟਾਈ। ਨਾਨਕ ਜਸ ਗਾਵੈ ਠਾਕੁਰ ਕਾ, ਰੈਣ ਦਿਨਸ ਲਿਵ ਲਾਈ।
ਤੈਸੇ ਹੀ ਰਾਗੀ ਸਿੰਘ ਆਗੇ ਆਗੇ ਕੀਰਤਨ ਕਰੀ ਚਲੇ ਔਰ ਪੀਛੇ ਪੀਛੇ ਸਰਬ ਸੰਗਤ ਦੇ ਸੰਜਗਤ ਸ਼੍ਰੀ ਸਤਿਗੁਰੂ ਜੀ ਕਨਾਤ ਦੇ ਪਾਸ ਜਾ ਪ੍ਰਾਪਤ ਹੋਏ ਔਰ ਖਾਲਸੇ ਜੀ ਨੂੰ ਉਪਦੇਸ਼ ਦਿੱਤਾ। ਦਸੋਂ ਪਾਤਸ਼ਾਹੀ ਕੇ ਸ਼ਬਦ ਬਾਣੀ ਪੜਨਾ, ਗੁਰਦੁਆਰੇ ਕੋ ਸ਼੍ਰੀ ਗੁਰੂ GRANTH ਸਾਹਿਬ ਜੀ ਕੋ ਮੰਨਣਾ, ਕੜਾਹ ਪ੍ਰਸ਼ਾਦ ਗੁਰਪੁਰਬ ਕਰਤੇ ਰਹਿਣਾ। ਗੁਰੂ ਸਹਾਈ ਹੈ, ਜੋ ਕੋਈ ਖਾਲਸੇ ਕੀ ਰਹਿਤ ਬੀਚ ਰਹੇਗਾ ਤਿਸ ਕਾ ਹਉ ਬੇਲੀ ਹਾਂ। ਸ਼੍ਰੀ ਮੁਖਵਾਕ ਰਹਿਤ ਪਿਆਰੀ ਮੋਹਿ ਕੋ, ਸਿੱਖ ਪਿਆਰਾ ਨਾਹੇ, ਸਿੱਖ ਪਿਆਰਾ ਨਾਹਿ ਮਮ, ਰਹਿਤ ਪਿਆਰੀ ਆਹੇ। ਇਤੇ ਆਦਿਕ ਉਪਦੇਸ਼ ਦੇ ਕੇ ਸਤਿਗੁਰੂ ਜੀ ਕਨਾਤ ਵਿੱਚ ਪ੍ਰਵੇਸ਼ ਹੋਏ। ਪੁਨ੍ਹਾ ਅਗਨੀ ਦੀ ਲਾਟ ਆਕਾਸ਼ ਵੱਲ ਉੱਠੀ ਔਰ ਵਿੱਚ ਬੜਾ ਭਾਰੀ ਪ੍ਰਕਾਸ਼ ਹੋਇਆ। ਜੈ ਜੈਕਾਰ ਦੇ ਸ਼ਬਦਾਂ ਦੀ ਧੁਨੀ ਖਾਲਸੇ ਜੀ ਦੇ ਕੰਨਾਂ ਵਿੱਚ ਪ੍ਰਵੇਸ਼ ਹੋਈ ਔਰ ਪੁਸ਼ਪਾ ਦੀ ਬਰਖਾ ਦੇਖ ਕੇ ਖਾਲਸੇ ਜੀ ਬੜੇ ਬਿਸਮੈ ਹੋਏ ਔਰ ਪਹਿਰ ਦਿਨ ਚੜੇ ਅੰਗੀਠਾ ਫੋਲਿਆ ਤਾਂ ਇੱਕ ਕਿਰਪਾਨ ਨਿਕਸੀ, ਸੋ ਅਸਥਾਨ ਥਾਪਨਾ ਕਰੀ। ਸੰਮਤ ਸਤਾਰਾਂ ਸੌ ਪੈਂਹਠ ਮਿਤੀ ਕੱਤਕ ਸੁਦੀ ਪੰਚਮੀ ਦਿਨ ਵੀਰਵਾਰ ਦੱਖਣ ਦੇਸ਼ ਨਾਂਦੇੜ ਮੇਂ ਸ਼੍ਰੀ ਗੁਰੂ ਕਲਗੀਧਰ ਸਾਹਿਬ ਜੀ ਨੇ ਕਾਰਨ ਕਰੇ। ਇਕੱਤੀ ਬਰਸ ਇੱਕ ਮਹੀਨਾ ਗਿਆਰਾਂ ਦਿਨ ਸਤਿਗੁਰੂ ਜੀ ਨੇ ਗੁਰਿਆਈ ਕੀਤੀ। ਇਕਤਾਲੀ ਬਰਸ ਨੌ ਮਹੀਨੇ ਅਠਾਈ ਦਿਨ ਕੀ ਉਮਰ ਹੋਈ। ਦੋਹਰਾ। ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜ ਰਹੀ, ਸ਼੍ਰੀ ਅਬਚਲ ਨਗਰ ਅਪਾਰ। ਇਹ ਸਵਈਆ ਦਸ ਦਿਨ ਆਗੇ ਕਾਰਨ ਕੇ ਉਚਾਰੇ ਥੇ। ਸਵਈਆ ਰੋਗਨ ਤੇ ਅਰ ਸੋਗਨ ਤੇ, ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸ਼ਸਤਰ ਅਨੇਕ ਚਲਾਵਤ ਘਾਵ, ਤਉ ਤਨ ਇਕ ਨ ਲਾਗਨ ਪਾਵੈ। ਰਾਖਤ ਹੈ ਆਪਨੋ ਕਰ ਦੈ ਕਰ, ਪਾਪ ਸਮੂਹ ਨ ਭੇਟਨ ਪਾਵੈ।
ਰਾਜ ਚੰਦ
ਔਰ ਕੀ ਬਾਤ ਕਹਾਂ ਕਹਿ ਤੂ ਸੋ, ਸੋ ਭੇਟ ਹੀ ਕੇ ਪਟ ਬੀਚ ਬਚਾਵੈ। ਸਾਖੀ ਸੰਪੂਰਨ ਹੋਈ। ਖਾਲਸਾ ਜੀ ਗੱਜ ਕੇ ਬੋਲਣਾ ਜੀ ਸ਼੍ਰੀ ਵਾਹਿਗੁਰੂ।
ਰਾਜ ਚੰਦ।